ਕਾਲ ਜੀ ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਤੁਹਾਡਾ ਸਾਰਿਆਂ ਦਾ ਮੈਂ ਸਵਾਗਤ ਕਰਦੀ ਹਾਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਿ ਇੰਨੇ ਛੋਟੇ ਜਿਹੇ ਨੋਟਿਸ ਤੇ ਤੁਸੀਂ ਸਾਰੇ ਆਏ ਗੱਲ ਕਰੀਏ ਗੱਲ ਹੈ ਰਾਹੁਲ ਗਾਂਧੀ ਜੀ ਦੀ ਜਿਹੜੀ ਯੂਐਸ ਦੀ ਵਿਜ਼ਿਟ ਹੈ ਜਿਸ ਦੇ ਵਿੱਚ ਉਹ ਵੱਖ-ਵੱਖ ਯੂਨੀਵਰਸਿਟੀਆਂ ਦੇ ਵਿੱਚ ਜਾ ਕੇ ਉਹਨਾਂ ਨੇ ਵੱਖ-ਵੱਖ ਸਟੂਡੈਂਟਸ ਦੇ ਨਾਲ ਇੰਟਰੈਕਸ਼ਨ ਗੱਲਬਾਤ ਕੀਤੀ ਹੈ ਤੇ ਉਹਦਾ ਉਹਨਾਂ ਦੀਆਂ ਗੱਲਾਂ ਨੂੰ ਕਿਸ ਤਰੀਕੇ ਦੇ ਨਾਲ ਤੋੜ ਮਰੋੜ ਕੇ ਪੇਸ਼ ਕੀਤਾ ਜਾ ਰਿਹਾ ਹੈ ਕੋਈ ਗੱਲ ਅੱਗੇ ਚੱਕੀ ਜਾਂਦੀ ਹੈ ਮਿਸ ਇੰਟਰਪ੍ਰੀਟੇਸ਼ਨ ਜੀ ਦੀ ਕੀਤੀ ਜਾ ਰਹੀ ਹੈ ਉਸ ਮਿਸ਼ਰ ਤੇ ਅੱਜ ਮੈਂ ਪ੍ਰੈਸ ਕਾਨਫਰੰਸ ਰੱਖੀ ਹੈ ਤੇ ਤੁਹਾਡੇ ਨਾਲ ਗੱਲਬਾਤ ਕਰਾਂਗੇ ਗੱਲਬਾਤ ਤੇ ਦੋ ਵਿਚਾਰਧਾਰਾਵਾਂ ਦੀ ਹੈ ਇੱਕ ਪਾਸੇ ਉਹ ਨੇਤਾ ਹੈ ਜਿਹੜਾ ਕਹਿੰਦਾ ਮੈਂ ਨਫ਼ਰਤ ਦੇ ਬਾਜ਼ਾਰ ਮੈਂ ਮੁਹੱਬਤ ਦੀ ਦੁਕਾਨ ਖੋਲ੍ਹਣੀ ਹੈ ਦੂਜੇ ਪਾਸੇ ਉਹ ਨੇਤਾ ਨੇ ਉਹ ਸੋਚ ਵਿੱਚ ਜਿਹੜੀ ਕਹਿੰਦੀ ਆ ਵੀ ਮੈਂ ਲੋਕਾਂ ਨੂੰ ਵੱਖ-ਵੱਖ ਕਰਕੇ ਜਾਤ-ਪਾਤ ਧਰਮ ਤੇ ਵੰਡ ਕੇ ਊਂਚ-ਨੀਚ ਦੇ ਹਲਾਤ ਵੰਡ ਕੇ ਨਫ਼ਰਤ ਫਿਲਾ ਕੇ ਗੱਲ ਕਰਨੀ ਹੈ ਗੱਲ ਸਿਰਫ ਇਹੀ ਵਿਚਾਰਤਾ ਰਾਮਾ ਦੀ ਹੈ ਜਿਹੜੀ ਕਿ ਵੱਖ-ਵੱਖ ਥਾਂ ਤੇ ਰਾਹੁਲ ગાંધી ਜੀ ਨੇ ਜਦੋਂ ਇੰਟਰੈਕਸ਼ਨ ਗੱਲਬਾਤ ਕੀਤੀ ਹੈ ਉਹਦੇ ਵਿੱਚ ਇੱਕ ਗੱਲ ਆ ਜਿਹੜੀ ਨਿਕਲ ਕੇ ਆਈ ਸੀਗੀ ਪੰਜਾਬ ਦੇ ਵਿਸ਼ੇ ਦੇ ਉੱਤੇ ਸੀਗੀ ਮੈਂ ਉਹਨਾਂ ਦੀ ਪ੍ਰੈਸ ਕਾਨਫਰੰਸ ਜਾਂ ਉਹਨਾਂ ਦੇ ਇੰਟਰੈਕਸ਼ਨ ਨੂੰ ਚਾਰ-ਪੰਜ ਵਾਰ ਬੜੇ ਧਿਆਨ ਨਾਲ ਸੁਣਿਆ ਧਿਆਨ ਨਾਲ ਸੁਣਿਓ ਗੱਲ ਕੀ ਹੈ ਗੱਲ ਉਹ ਕਰ ਰਹੇ ਨੇ ਉਹਨਾਂ ਨੇ ਸ਼ੁਰੂਆਤ ਕੀਤੀ ਕਹਿੰਦੇ ਮੇਰੇ ਸੰਵਿਧਾਨ ਨੂੰ ਮੇਰੇ ਦੇਸ਼ ਦੇ ਸੰਵਿਧਾਨ ਨੂੰ ਖਤਰਾ ਸੀਗਾ ਖਤਰਾ ਹੈ ਇਸ ਵਿਚਾਰਧਾਰਾ ਤੋਂ ਕਿਉਂਕਿ ਸੰਵਿਧਾਨ ਦਾ ਪਹਿਲਾ ਅੱਖਰ ਜਿਹੜਾ ਹੈ ਸੰਵਿਧਾਨ ਦੇ ਵਿੱਚ ਕਹਿੰਦਾ ਹੈ ਕਿ ਭਾਰਤ ਕੀ ਹੈ ਇੰਡੀਆ ਥੈਟ ਇਜ਼ ਭਾਰਤ ਸ਼ਲ ਬੀ ਅ ਯੂਨੀਅਨ ਆਫ ਸਟੇਟਸ ਭਾਰਤ ਜਿਹੜਾ ਮੇਰਾ ਦੇਸ਼ ਹੈ ਇਹ ਯੂਨੀਅਨ ਆਫ ਸਟੇਟਸ ਹੈ ਇਹਦੇ ਵਿੱਚ ਸਾਰੀਆਂ ਸਟੇਟਸ ਜੁੜ ਕੇ ਇੱਕ ਭਾਰਤ ਇੱਕ ਫੁੱਲ ਦਾ ਇੱਕ ਗੁਲਦਸਤਾ ਬਣਦੀਆਂ ਨੇ ਤੇ ਉਹ ਸਟੇਟ ਦੇ ਵਿੱਚ ਕੋਈ ਸਟੇਟ ਇਹ ਜੀ ਨਹੀਂ ਹੈ ਜਿਹੜੀ ਵੱਡੀ ਹੈ ਉੱਚੀ ਹੈ ਸੁੱਚੀ ਹੈ ਸਾਰੀਆਂ ਸਟੇਟਸ ਇਕੁਅਲ ਨੇ ਸਾਰੀਆਂ ਸਟੇਟਸ ਇਕੁਅਲ ਨੇ ਉਹ ਸਟੇਟ ਦੇ ਲੋਕ ਇਕੁਅਲ ਨੇ ਉਹਨਾਂ ਨੇ ਪੰਜਾਬ ਦੀ ਐਗਜ਼ਾਮਪਲ ਦਿੱਤੀ ਵੀ ਪੰਜਾਬ ਇੱਕ ਪੰਜਾਬ ਨਾਮ ਨਹੀਂ ਹੈ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਦਾ ਪਿਆਰ ਉਹਨਾਂ ਦੀ ਬੋਲੀ ਉਹਨਾਂ ਦੇ ਸੰਸਕਾਰ ਉਹਨਾਂ ਦੇ ਟ੍ਰੈਡੀਸ਼ਨ ਉਹਨਾਂ ਦਾ ਕਲਚਰ ਇਹ ਸਾਰਾ ਜੁੜ ਕੇ ਪੰਜਾਬ ਬਣਦਾ ਹੈ ਸੇਮ ਇਸੇ ਤਰੀਕੇ ਦੇ ਨਾਲ ਉਹਨੇ ਕੇਰਲ ਆ ਦੀ ਉਹਨਾਂ ਦੇ ਹੋਰ ਸਟੇਟਸ ਦੀ ਐਗਜ਼ਾਮਪਲ ਦਿੱਤੀ ਹੈ ਕਿ ਇਹ ਸਾਰੇ ਜੁੜ ਕੇ ਜਿਹੜੇ ਨੇ ਕਿ ਮੁਹੱਬਤ ਉਹਦੇ ਨਾਲ ਰਹਿੰਦੇ ਨੇ ਤੇ ਇਹ ਸਾਰਾ ਆਪਦੀ ਸਟੇਟਸ ਬੰਦੇ ਨੇ ਜਿਹਦੇ ਵਿੱਚ ਸਾਰੇ ਧਰਮਾਂ ਨੂੰ ਸਾਰੇ ਮਾਈਨੋਰਟੀਜ਼ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਰਹਿਣ ਦੀ ਇਜਾਜ਼ਤ ਹੈ ਤੇ ਬਰਾਬਰੀ ਹੈ ਤੇ ਦੂਜੇ ਪਾਸੇ ਜਿਹੜੇ ਲੋਕ ਇੱਕ ਧਰਮ ਨੂੰ ਇੱਕ ਨੇਸ਼ਨ ਨੂੰ ਜਿਹੜੇ ਵਿਚਾਰਧਾਰਾ ਲੈ ਕੇ ਚੱਲੇ ਨੇ ਵਨ ਨੇਸ਼ਨ ਵਨ ਇਲੈਕਸ਼ਨ ਵਨ ਰਿਲੀਜੀਅਨ ਵਨ ਲੈਂਗੁਏਜ ਜੇ ਮੈਂ ਅੱਜ ਪੰਜਾਬ ਦੇ ਵਿੱਚ ਬੈਠੀ ਆ ਜੇ ਮੈਨੂੰ ਕੋਈ ਕਵੇ ਵੀ ਪੰਜਾਬੀ ਵੱਡੀ ਤੁਹਾਡੀ ਮਾਂ ਬੋਲੀ ਪੰਜਾਬੀ ਨਹੀਂ ਆਹ ਦੂਜੀ ਬੋਲੀ ਹੋਏਗੀ ਤਾਂ ਮੈਂ ਉਸ ਗੱਲ ਨੂੰ ਸਿਰੇ ਤੋਂ ਨਕਾਰ ਦਿੰਦੀ ਆ ਇਹੀ ਗੱਲ ਰਾਹੁਲ ਗਾਂਧੀ ਜੀ ਨੇ ਕਹੀ ਆ ਵੀ ਤੁਹਾਡੇ ਦੇਸ਼ ਤੁਹਾਡੇ ਪਰਦੇਸ ਦੇ ਵਿੱਚ ਤੁਹਾਡੀ ਮਾਂ ਬੋਲੀ ਜਿਹੜੀ ਆ ਸਭ ਤੋਂ ਉੱਪਰ ਐ ਤੁਸੀਂ ਕਿਸ ਤਰੀਕੇ ਦੇ ਨਾਲ ਰਹਿਣਾ ਚਾਹੁੰਦੇ ਹੋ ਔਰ ਉਹਨਾਂ ਨੇ ਐਗਜ਼ਾਮਪਲ ਦਿੱਤੇ ਇੱਕ ਸਿੱਖ ਨੂੰ ਉਹਦਾ ਨਾਮ ਪੁੱਛਿਆ ਵੀ ਭਾਈ ਤੂੰ ਦੱਸ ਤੇਰਾ ਨਾਮ ਕੀ ਐ ਨਾਮ ਦੱਸ ਤੇ ਜੇ ਤੈਨੂੰ ਖੜਾ ਕਿਰਪਾਨ ਪਾਣ ਦੀ ਗੁਰਦੁਆਰਾ ਜਾਣ ਦੀ ਇਜਾਜ਼ਤ ਨਾ ਹੋਵੇ ਜੇ ਇਹ ਵਿਚਾਰਧਾਰਾ ਇਸੇ ਤਰੀਕੇ ਦੇ ਨਾਲ ਚੱਲਦੀ ਰਹੀ ਤਾ ਇਹ ਇਜਾਜ਼ਤ ਵੀ ਹੋ ਸਕਦਾ ਤੁਹਾਨੂੰ ਲੈਣੀ ਪਵੇ ਔਰ ਇਹਦਾ ਐਗਜ਼ਾਮਪਲ ਅਸੀਂ ਢੱਲੇਵਾਲ ਜੀ ਤੇ ਸਿਰਸਾ ਜਿਹੜੇ ਕਿਸਾਨ ਲੀਡਰ ਨੇ ਉਹਨਾਂ ਨੂੰ 에어ਪੋਰਟ ਤੇ 4-4 ਘੰਟੇ ਰੋਕਿਆ ਗਿਆ ਤੇ ਜਾਣ ਨਹੀਂ ਦਿੱਤਾ ਗਿਆ ਇਹ ਬਹੁਤ ਮਹੋਨੇ ਐਗਜ਼ਾਮਪਲ ਹੈ ਹੋ ਕੇ ਹਟੀਏ ਜੋ ਹਾਲਾਤ ਦੇਸ਼ ਤੇ ਬਨੇ ਹੋਏ ਨੇ ਹੁਣ ਗੱਲ ਸਭ ਤੋਂ ਮੰਦਭਾਗੀ ਗੱਲ ਹੈ ਜਿਹੜੀ ਤਜਿੰਦਰ ਪਰਵਿੰਦਰ ਸਿੰਘ ਮਰਵਾਹਾ ਜਿਸ ਜਿਸ ਕਰਕੇ ਮੈਂ ਅੱਜ ਦੀ ਇਹ ਕਾਨਫਰੈਂਸ ਦੇ ਪੀਏ ਜਿਨ੍ਹਾਂ ਨੇ ਕਿਹਾ ਵੀ ਰਾਹੁਲ ਗਾਂਧੀ ਦਾ ਉਹੀ ਹਾਲ ਹੋਏਗਾ ਜੋ ਉਹਨਾਂ ਦੀ ਦਾਦੀ ਦਾ ਹੋਇਆ ਸਰੇ ਆਮ ਲੀਡਰ ਆਫ ਆਪੋਜੀਸ਼ਨ ਨੂੰ ਜਾਨ ਤੋਂ ਮਾਰਨ ਦੀ ਧਮਕੀ ਦਿੱਤੀ ਗਈ ਪਹਿਲਾਂ ਤਾਂ ਮੈਨੂੰ ਬਹੁਤ ਜ਼ਿਆਦਾ ਗੁੱਸਾ ਆਇਆ ਵੀ ਮੈਂ ਪਰਚਾ ਦਰਜ ਕਰਾਵਾਂ ਇਥੇ ਥਾਣੇ ਦੇ ਵਿੱਚ ਉਹਨਾਂ ਦੇ ਖਿਲਾਫ ਪਰਚਾ ਦਰਜ ਕਰਾਵਾਂ ਪਰ ਸੇਰ ਕਿਉਂਕਿ ਮੈਂ ਜਿਹੜੀ ਵਿਚਾਰਧਾਰਾ ਨਾਲ ਸਹਿਮਤ ਨਾਲ ਖੜੀ ਹਾਂ ਉਹ ਕਹਿੰਦੀ ਹੈ ਅਹਿੰਸਾ ਤਦ ਭਾਵਨਾ ਤੇ ਸਤਿਆਗ੍ਰਹਿ ਕਰੋ ਪਿਆਰ ਨਾਲ ਰਹੋ ਮੇਰਾ ਲੀਡਰ ਕਹਿੰਦਾ ਮੈਂ ਮੁਹੱਬਤ ਦੀ ਦੁਕਾਨ ਖੋਲ੍ਹਨੀ ਆ ਤਾਂ ਨਫ਼ਰਤ ਨੂੰ ਨਫ਼ਰਤ ਦੇ ਨਾਲ ਨਹੀਂ ਕਟਿਆ ਜਾ ਸਕਦਾ ਨਫ਼ਰਤ ਜੇ ਖਤਮ ਕਰਨੀ ਆ ਤਾਂ ਉਹਦੇ ਲਈ ਮੁਹੱਬਤ ਜ਼ਰੂਰੀ ਹੈ ਸੋ ਮੈਂ ਆਹ ਗੈਟ ਵੈਲ ਸੂਨ ਦਾ ਜਿਹੜਾ ਬੁਕੇ ਆ ਤਰਵਿੰਦਰ ਸਿੰਘ ਮਰਵਾਹਾ ਜਿਹੜੇ ਭਾਜਪਾ ਦੇ ਦਿੱਲੀ ਤੋਂ ਐਕਸਮਲੇ ਰਹੇ ਆਂ ਔਰ ਜਿਹੜੇ ਕਿ ਇੰਨਾ ਤੋਂ ਨਫ਼ਰਤ ਫੈਲਾਉਣਾ ਚਾਹੁੰਦੇ ਆ ਮੈਂ ਉਹਨਾਂ ਨੂੰ ਇਹ ਬੁੱਕੇ ਭੇਜ ਰਹੀ ਆਂ ਕਿ ਸੱਚੇ ਪਾਤਸ਼ਾਹ ਪਰਮਾਤਮਾ ਉਹਨਾਂ ਨੂੰ ਸੱਤ ਬੁੱਤੀ ਬਖਸ਼ੇ ਤੇ ਸਿਆਣਾ ਕਰੇ ਕਿ ਨਫ਼ਰਤ ਫੈਲਾਉਣ ਦੇ ਨਾਲ ਪੰਜਾਬ ਕੀ ਭਾਰਤ ਕੀ ਮੇਰੇ ਦੇਸ਼ ਦੀ ਤਰੱਕੀ ਨਹੀਂ ਹੋ ਸਕਦੀ ਹੈਗੀ ਕਿਸੇ ਦੇ ਵਿਚਾਰਧਾਰਾ ਨੂੰ ਜੇ ਅੱਗੇ ਲਿਜਾਣਾ ਹੈ ਤੇ ਜੇ ਦੇਸ਼ ਦੇਸ਼ ਨੇ ਅੱਜ ਜਵਾਬ ਦਿੱਤਾ ਹੈ ਨਫ਼ਰਤ ਨੂੰ ਨਫਰਤ ਨਹੀਂ ਸਾਨੂੰ ਮੁਹੱਬਤ ਚਾਹੀਦੀ ਹੈ ਤੇ ਮੈਂ ਅਰਦਾਸ ਕਰਾਂਗੀ ਸੱਚੇ ਪਾਤਸ਼ਾਹ ਅਗੇ ਕਿ ਤਰਨਵੀਰ ਸਿੰਘ ਬਰਵਾਹਾਂ ਨੂੰ ਸਦਬੁੱਧੀ ਬਖਸ਼ਣ ਦਿਓ ਇਸ ਤਰੀਕੇ ਦੇ ਨਫਰਤੀ ਬਿਆਨ ਨੇ ਜਿਹੜੇ ਨਫਰਤੀ ਬਿਆਨ ਨਾ ਫਲਾਉਣ ਗੱਲਾਂ ਨੂੰ ਤੋੜ ਮਰੋੜ ਕੇ ਜੋ ਭਾਜਪਾ ਕਰਦੀ ਆਈ ਹੈ ਇਹ ਨਾ ਕੀਤਾ ਜਾਵੇ ਬਹੁਤ ਬਹੁਤ ਧੰਨਵਾਦ ਕਿਸੇ ਦਾ ਕੋਈ ਸਵਾਲ ਹੈ ਤਾਂ ਪੁੱਛੋ